ਮੰਗਾਈ ਹੈ, ਅਖੰਡ ਪਾਠ ਸਾਹਿਬ ਕਰਨਾ ਹੈ। ਦੇਖੋ ਅੱਗੋਂ ਜਵਾਬ ਉਹਨਾਂ ਦਾ, ਉਹ ਤਾਂ ਗੁਰੂ ਨਾਨਕ ਦੀ ਗੱਦੀ ਤੇ ਨੇ ਮਸੰਦ ਸਾਹਿਬ, ਇਹਨਾਂ ਦੋਨਾਂ ਇੱਧਰ ਤੇ ਇੱਧਰ ਭਾਈ ਗ੍ਰੰਥੀ ਸਾਹਿਬ ਬਾਬਾ ਜੀ, ਉਹਨਾਂ ਦਾ ਪਰਿਵਾਰ, ਬੇਨਤੀ ਹੈ। ਸੋਨਿਹਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਧਾਈਆਂ ਜਨਮ ਦਿਹਾੜਾ ਬਾਜਾਂ ਵਾਲੇ ਦਾ, ਵਧਾਈਆਂ ਜੀ ਵਧਾਈਆਂ। ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਵਧਾਈਆਂ ਜੀ ਵਧਾਈਆਂ, ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਵਧਾਈਆਂ ਜੀ ਵਧਾਈਆਂ, ਸੰਗ ਤੇ ਆਇਆ ਜਨਮ। ਤੇਗ ਬਹਾਦਰ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਹਿੰਦ ਦੀ ਚਾਦਰ। ਮਾਤਾ ਗੁਜਰੀ। ਵਧਾਈਆਂ ਜੀ ਵਧਾਈਆਂ, ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਵਧਾਈਆਂ ਬਾਜਾਂ ਵਾਲੇ ਦਾ। ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਜਨਮ ਗੁਰਾਂ ਦਾ ਪਟਨਾ।
ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਸਾਰੇ ਸਰਬੰਸ ਲੁਟਾ ਚੱਲਿਆ ਸੰਗਤ ਜੀ ਧਰਮ ਦੀ ਖਾਤਰ। ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਖਣਗੇ, ਦੱਸ ਦੇ ਇਹਨਾਂ ਨੂੰ ਓਨਾ ਚਿਰ ਚੈਨ ਨਹੀਂ ਆਉਣੀ, ਕਿਉਂਕਿ ਮਾਵਾਂ ਨੇ ਨਾ, ਮਾਂ ਦਾ ਹਿਰਦਾ ਹੀ ਐਸਾ ਹੈ, ਬੱਚਿਆਂ ਨਾਲ ਪਿਆਰ ਹੀ ਬਹੁਤ ਹੈ। ਦੱਸ ਦੇ ਭਾਈ ਦਇਆ ਸਿੰਘ ਸਾਰੀ ਕਹਾਣੀ। ਦਇਆ ਸਿੰਘ ਰੋਈ ਜਾਂਦਾ ਹੈ, ਨਾਲੇ ਸਾਰੀ ਗੱਲ ਦੱਸੀ, ਮਾਤਾ ਸਰਸਾ ਦੇ ਕੰਢੇ ਤੇ ਵਿਛੋੜਾ ਪੈ ਗਿਆ, ਤਿੰਨ ਹਿੱਸਿਆਂ ਵਿੱਚ ਵੰਡੇ ਗਏ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਵੱਡੇ ਬਾਜਾਂ ਵਾਲੇ ਦੇ ਨਾਲ ਅਸੀਂ ਇੱਧਰ ਨੂੰ ਆ ਗਏ, ਤੁਸੀਂ ਦਿੱਲੀ ਵੱਲ ਨੂੰ ਚਲੇ ਗਏ। ਮਾਤਾ, ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਹੋ ਗਈ, ਛੋਟੇ ਲਾਲਾ ਨੂੰ ਸੂਬਾ ਸਰਹੰਦ ਵਜੀਦ ਖਾਨ ਨੇ ਨੀਹਾਂ ਵਿੱਚ ਚਿਣ ਦਿੱਤਾ ਕੰਧਾਂ ਦੇ ਵਿੱਚ, ਮਾਤਾ ਗੁਜਰ ਕੌਰ ਵੀ ਸਰੀਰ ਛੱਡ ਗਏ। ਜਦੋਂ ਭਾਈ ਦਇਆ ਸਿੰਘ ਨੇ ਆਪਣੀ ਗੱਲ ਪੂਰੀ ਕੀਤੀ ਪਿਆਰਿਓ, ਕਹਿੰਦੇ ਦੋਨੋਂ ਹੀ ਮਾਤਾਵਾਂ ਮਹਾਰਾਜ ਦੇ ਕੋਲ ਬੈਠੀਆਂ ਸਨ ਬਾਜਾਂ ਵਾਲੇ ਦੇ। ਲਓ ਫਿਰ ਰੋਣਾ ਮਾਤਾਵਾਂ ਦਾ ਦੋਨਾਂ ਦਾ, ਅੱਖਾਂ ਵਿੱਚੋਂ ਅੱਥਰੂ ਗਿਰਦੇ ਨੇ, ਰੋਂਦੀਆਂ ਨੇ, ਕਿਉਂਕਿ ਸਾਰੀ ਗੱਲ ਸੁਣਦੀਆਂ ਨੇ। ਜਦੋਂ ਨਾ ਜਦੋਂ ਗੱਲ ਪੂਰੀ ਕੀਤੀ ਭਾਈ ਦਇਆ ਸਿੰਘ ਨੇ, ਇਤਿਹਾਸਕਾਰ ਲਿਖਦਾ ਪਿਆਰਿਓ, ਸਤਿਗੁਰੂ ਬਾਜਾਂ ਵਾਲੇ ਨੇ ਕਹਿੰਦੇ ਜੈਕਾਰਾ ਛੱਡਿਆ ਜੀ, ਬੋਲੇ ਸੋ ਨਿਹਾਲ। ਉਹ ਤਾਂ ਲੱਗ ਗਏ ਧਰਮ ਦੇ ਲੇਖੇ, ਚਾਰੇ ਲਾਲ ਭਾਗਾਂ ਵਾਲਿਓ। ਉਹ ਤਾਂ ਲੱਗ ਗਏ ਧਰਮ ਦੇ ਚਾਰੇ ਲਾਲ ਭਾਗਾਂ ਵਾਲਿਓ। ਉਹ ਤਾਂ ਲੱਗ ਗਏ ਧਰਮ ਦੇ ਲੇਖੇ ਜੀ, ਚਾਰੇ ਲਾਲ ਭਾਗਾਂ ਵਾਲਿਓ। ਉਹ ਤਾਂ ਲੱਗ ਗਏ ਧਰਮ ਦੇ ਲੇਖੇ, ਚਾਰੇ ਲਾਲ ਭਾਗਾਂ ਵਾਲਿਓ। ਵਾਲਾ ਦੀਏ ਸੁਤ ਚਾਰ ਮੁਆ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਉਹ ਤਾਂ ਚਾਰੇ ਦੇ ਚਾਰ ਕੁਰਬਾਨ ਹੋ ਗਏ। ਇਨ ਪੁੱਤਰਨ ਕੇ ਸੀਸ ਪਰ ਜਿਹੜੇ ਆ ਬੈਠੇ ਨੇ, ਇਹ ਵੀ ਤੁਹਾਡੇ ਪੁੱਤਰ ਨੇ, ਇਹਨਾਂ ਦੇ ਵਿੱਚੋਂ ਹੀ ਜੋਰਾਵਰ ਸਿੰਘ ਦੇ ਦਰਸ਼ਨ ਕਰੋ, ਇਹਨਾਂ ਦੇ ਵਿੱਚੋਂ ਹੀ ਫਤਿਹ ਸਿੰਘ ਦੇ ਦਰਸ਼ਨ ਕਰੋ। ਆਪਣੇ ਵੱਲ ਇਸ਼ਾਰਾ ਕਰਕੇ ਸੰਗਤਾਂ ਵੱਲ ਮਹਾਰਾਜ ਨੇ ਆਖਿਆ, ਇਹਨਾਂ ਦੇ ਵਿੱਚੋਂ ਹੀ ਅਜੀਤ ਸਿੰਘ ਦੇ ਦਰਸ਼ਨ ਕਰੋ, ਇਹਨਾਂ ਦੇ ਵਿੱਚੋਂ ਜੁਝਾਰ ਸਿੰਘ ਦੇ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ। ਮਾਤਾਵਾਂ ਨੇ ਕਹਿੰਦੇ ਕਈ ਦਿਨ ਗੱਲੇ ਨਹੀਂ ਕੀਤੀ ਕਿਸੇ ਨਾਲ ਜੀ, ਇੰਨਾ ਦਿਨ ਰਾਤ ਕਰਕੇ ਲਾਲਾਂ ਨੂੰ ਯਾਦ ਕੀਤਾ ਉਹਨਾਂ ਨੇ। ਲਓ ਸਮਾਂ ਲੰਘਦਾ ਗਿਆ।